ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਸੰਜੂ ਬਾਬਾ ਦੇ ਬਾਰੇ, ਯਾਨੀ ਕਿ Sanjay Dutt ਦੇ ਬਾਰੇ। ਕੀ ਇਹ ਗੱਲ ਵਾਕਿਆ ਦੇ ਵਿੱਚ ਹੀ ਸੱਚ ਹੈ ਕਿ Sanjay Dutt ਦੀਆਂ 308 Girlfriends ਰਹਿ ਚੁੱਕੀਆਂ ਨੇ? ਅੱਜ ਅਸੀਂ ਇਸ ਤੇ ਗੱਲ ਕਰਾਂਗੇ ਕਿ Sanjay Dutt ਦੀ ਲਾਈਫ ਦੇ ਵਿੱਚ ਕਿੰਨੀਆਂ ਕੁੜੀਆਂ ਜੋ ਨੇ ਆਈਆਂ ਔਰ ਕਿਹਨਾਂ ਦੇ ਨਾਲ ਉਹਨਾਂ ਨੇ ਵਿਆਹ ਕੀਤਾ, ਕਿੰਨੇ ਕਿੰਨੇ Affairs ਰਹੇ ਉਹਨਾਂ ਦੇ ਔਰ ਕਿਸ ਤਰ੍ਹਾਂ ਉਹਨਾਂ ਦੀ ਜਰਨੀ ਜਿਹੜੀ ਉਹ ਚੱਲਦੀ ਰਹੀ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਵੱਡੇ ਪਰਿਵਾਰ ਦੇ ਵਿੱਚ ਜਨਮਿਆ Sanjay Dutt ਬਚਪਨ ਤੋਂ ਹੀ ਆਦਤਾਂ ਦੇ ਕਾਰਨ ਵਿਗੜ ਗਿਆ, ਜੋ ਕਿ ਰਿਪੋਰਟਾਂ ਦੀ ਮੰਨੀਏ। ਬਹੁਤ ਸਾਰੀਆਂ ਐਦਾਂ ਦੀਆਂ ਅਸੀਂ ਗੱਲਾਂ ਸੁਣੀਆਂ ਨੇ ਕਿ Sanjay Dutt ਨੂੰ ਬਚਪਨ ਤੋਂ ਹੀ ਬਹੁਤ ਜ਼ਿਆਦਾ ਪੈਸੇ ਦੇ ਵਿੱਚ ਰਿਹਾ ਹੈ ਔਰ ਬਚਪਨ ਤੋਂ ਹੀ ਬਹੁਤ ਜ਼ਿਆਦਾ ਉਸਨੂੰ ਐਸ਼ੋ ਆਰਾਮ ਔਰ ਅਯਾਸ਼ੀਆਂ ਇਹ Sanjay Dutt ਦੇ ਨਾਲ ਨਾਲ ਚੱਲਦੀਆਂ ਰਹੀਆਂ। ਸੋ ਗੱਲ ਕਰਾਂਗੇ Sanjay Dutt ਦੀ ਕਿ Sanjay Dutt ਜੋ ਕਿਸ ਤਰ੍ਹਾਂ ਆਪਣੀ ਜਰਨੀ ਦੀ ਸ਼ੁਰੂਆਤ ਕਰਦੇ ਨੇ, ਚਾਹੇ ਉਹ ਲਵ Affairs ਦੀ ਗੱਲ ਹੋਵੇ, ਚਾਹੇ ਉਹ ਫਿਲਮਾਂ ਦੀ ਗੱਲ ਹੋਵੇ। ਅਗਰ ਓਵਰਆਲ ਅਸੀਂ ਗੱਲ ਕਰੀਏ ਤਾਂ Sanjay Dutt ਹੁਣ ਤੱਕ 200 ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਤਕਰੀਬਨ ਤਕਰੀਬਨ 187 188 ਫਿਲਮਾਂ ਤੇ ਤਕਰੀਬਨ 200 ਦਾ ਜੋ ਹੈ ਅੰਦਾਜ਼ਾ ਲਗਾਇਆ ਜਾਂਦਾ ਕਿ 200 ਫਿਲਮਾਂ ਦੇ ਵਿੱਚ ਆਪਣੀ ਬਿਹਤਰੀਨ ਅਦਾਕਾਰੀ ਦੇ ਨਾਲ ਲੋਕਾਂ ਦੇ ਦਿਲਾਂ 'ਚ ਘਰ ਕਰਦੇ ਨੇ। ਹੁਣ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਕਾਫੀ ਫਿਲਮਾਂ ਸ਼ੂਟ ਹੋ ਰਹੀਆਂ ਨੇ, ਜਿਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੰਜਾਬ ਦੇ ਵਿੱਚ ਵੀ ਦੇਖਾਂਗੇ ਆਪਣੀ ਅਦਾਕਾਰੀ ਦੇ ਰੰਗ ਬਿਖੇਰਦੇ ਹੋਏ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ Sanjay Dutt ਦਾ ਅਫੇਅਰ ਕਿਹਨਾਂ ਕਿਹਨਾਂ ਦੇ ਨਾਲ ਰਿਹਾ। Sanjay Dutt ਨੇ ਰੌਕੀ ਫਿਲਮ ਦੇ ਨਾਲ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ, ਜਿਸ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਟੀਨਾ ਅੰਬਾਨੀ ਦੇ ਨਾਲ। ਟੀਨਾ ਅੰਬਾਨੀ ਉਹਨਾਂ ਦੇ ਨਾਲ ਫਿਲਮ 'ਚ ਲੀਡ ਰੋਲ ਤੇ ਕੰਮ ਕਰਦੀ ਹੈ, ਜਿਸ ਤੋਂ ਬਾਅਦ ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ। ਲਵ Affairs ਦੀਆਂ ਲਗਾਤਾਰ ਖਬਰਾਂ ਵੀ ਜੋ ਨੇ ਖੂਬ ਵਾਇਰਲ ਹੋਈਆਂ ਕਿ Sanjay Dutt ਤੇ ਟੀਨਾ ਅੰਬਾਨੀ ਦਾ ਬਹੁਤ ਸੀਰੀਅਸ ਵਾਲਾ ਰਿਲੇਸ਼ਨ ਚੱਲ ਰਿਹਾ ਹੈ ਔਰ ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵਿਆਹ ਵੀ ਕਰਾਉਣ। ਜਦੋਂ ਇਹਨਾਂ ਦੀ ਫਿਲਮ ਸ਼ੂਟ ਹੁੰਦੀ ਹੈ ਤੇ ਉਸ ਦੌਰਾਨ ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ, ਪਰ ਕੁਝ ਸਮਾਂ ਚੱਲਦੇ ਚੱਲਦੇ ਟੀਨਾ ਅੰਬਾਨੀ ਜੋ ਹੈ ਉਸ ਨੂੰ Sanjay Dutt ਦੀ ਇੱਕ ਰਿਐਲਿਟੀ ਪਤਾ ਚੱਲਦੀ ਹੈ ਕਿ Sanjay Dutt ਬਹੁਤ ਜ਼ਿਆਦਾ ਨਸ਼ੇ ਕਰਦਾ ਹੈ ਤੇ ਹੌਲੀ ਹੌਲੀ ਟੀਨਾ ਅੰਬਾਨੀ ਉਹਨਾਂ ਤੋਂ ਦੂਰ ਹੋਣ ਲੱਗ ਗਈ। ਰਿਸ਼ੀ ਕਪੂਰ ਉਹਨਾਂ ਦੀ ਲਾਈਫ ਦੇ ਵਿੱਚ ਆਏ ਔਰ ਰਿਸ਼ੀ ਕਪੂਰ ਦੇ ਨਾਲ ਉਹਨਾਂ ਦਾ ਜੋ ਹੈ ਟਾਂਕਾ ਫਿਕਸ ਹੋ ਗਿਆ, ਉਹਨਾਂ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਵਧਣ ਲੱਗ ਗਈਆਂ ਟੀਨਾ ਅੰਬਾਨੀ ਦੀਆਂ। ਸੋ ਜਦੋਂ Sanjay Dutt ਨੂੰ ਪਤਾ ਲੱਗਿਆ ਕਿ ਟੀਨਾ ਅੰਬਾਨੀ ਹੁਣ ਹੌਲੀ ਹੌਲੀ ਮੇਰੇ ਤੋਂ ਦੂਰ ਹੋ ਰਹੀ ਹੈ ਔਰ ਰਿਸ਼ੀ ਕਪੂਰ ਦੇ ਵੱਲ ਜੋ ਹੈ ਉਹਨਾਂ ਦਾ ਝੁਕਾਅ ਵੱਧਦਾ ਜਾ ਰਿਹਾ, ਤਾਂ ਉਹਨਾਂ ਦੇ ਘਰੇ ਪਹੁੰਚੇ। ਉਹਨਾਂ ਦੇ ਘਰੇ ਰਿਸ਼ੀ ਕਪੂਰ ਤਾਂ ਉਹਨਾਂ ਨੂੰ ਨਹੀਂ ਮਿਲੇ, ਪਰ ਉਹ ਨੀਤੂ ਉੱਥੇ ਉਹਨਾਂ ਦੀ ਵਾਈਫ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਟੀਨਾ ਅੰਬਾਨੀ ਦੇ ਨਾਲ ਮੇਰਾ ਅਫੇਅਰ ਚੱਲ ਰਿਹਾ ਹੈ। ਨੀਤੂ ਨੇ ਉਹਨਾਂ ਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਜੋ ਹੈ ਨਾਰਮਲਾਈਜ਼ ਹੋ ਜਾਏਗਾ। ਪਰ ਕਿਤੇ ਨਾ ਕਿਤੇ Sanjay Dutt ਦੇ ਨਸ਼ਿਆਂ ਦਾ ਕਾਰਨ ਸੀ ਉਹਨਾਂ ਦੇ ਰਿਸ਼ਤੇ ਦਾ ਟੁੱਟਣਾ। ਸੋ Sanjay Dutt ਸ਼ੁਰੂ ਤੋਂ ਹੀ ਜੋ ਹੈ ਨਸ਼ੇ ਕਰਦੇ ਰਹੇ ਔਰ ਹਰ ਇੱਕ ਨਸ਼ਾ ਜੋ ਹੈ Sanjay Dutt ਦੇ ਵੱਲੋਂ ਕੀਤਾ ਜਾਂਦਾ ਸੀ ਉਸ ਟਾਈਮ ਤੇ, ਜਦੋਂ ਕੁੜੀਆਂ ਉਹਨਾਂ ਦੀ ਲਾਈਫ ਦੇ ਵਿੱਚ ਆਉਣੀਆਂ ਸ਼ੁਰੂ ਹੋਈਆਂ। ਉਸ ਤੋਂ ਬਾਅਦ ਹੌਲੀ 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 ਉਹਨਾਂ ਦੀਆਂ ਫਿਲਮਾਂ ਦੇ ਹੋਰ ਵੀ ਸ਼ੂਟਸ ਹੁੰਦੇ ਰਹੇ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਉਹਨਾਂ ਦੇ ਨਾਲ ਨਾਮ ਜੋੜਿਆ ਗਿਆ, ਬੜੀਆਂ ਕੁੜੀਆਂ ਉਹਨਾਂ ਦੀ ਲਾਈਫ ਦੇ ਵਿੱਚ ਆਈਆਂ। ਰੇਖਾ ਦੇ ਨਾਲ ਉਹਨਾਂ ਦਾ ਨਾਮ ਜੋੜਿਆ ਗਿਆ। ਹਾਲਾਂਕਿ ਰੇਖਾ ਸ਼ੁਰੂ ਤੋਂ ਸੰਦੂਰ ਲਗਾ ਕੇ ਰੱਖਦੀ ਹੈ ਤੇ ਰੇਖਾ ਦੇ ਨਾਲ Sanjay Dutt ਦਾ ਬਹੁਤ ਜ਼ਿਆਦਾ ਲੰਬਾ ਸਮਾਂ ਨਾਮ ਜੁੜਿਆ ਕਿ ਰੇਖਾ ਔਰ Sanjay Dutt ਰਿਲੇਸ਼ਨ ਦੇ ਵਿੱਚ ਨੇ, ਪਰ ਹਾਲਾਂਕਿ ਇਹ ਬਿਲਕੁਲ ਵੀ ਸੱਚ ਨਹੀਂ ਸੀਗਾ। ਰੇਖਾ ਬਿਲਕੁਲ Sanjay Dutt ਦੇ ਨਾਲ ਰਿਲੇਸ਼ਨ 'ਚ ਨਹੀਂ ਸੀ। ਉਸ ਤੋਂ ਬਾਅਦ ਮਾਧੁਰੀ ਦੀਕਸ਼ਿਤ ਦਾ ਨਾਮ ਆਉਂਦਾ ਹੈ ਕਿ ਮਾਧੁਰੀ ਤੇ Sanjay Dutt ਦੀਆਂ ਨਜ਼ਦੀਕੀਆਂ ਲਗਾਤਾਰ ਵਧਣ ਲੱਗ ਜਾਂਦੀਆਂ, ਕਿਉਂਕਿ ਫਿਲਮਾਂ ਦੇ ਜਦੋਂ ਸੈਟਸ ਤੇ ਸ਼ੂਟ ਕਰਦੇ ਨੇ ਉਦੋਂ ਇਹਨਾਂ ਦੀਆਂ ਨਜ਼ਦੀਕੀਆਂ ਜੋ ਨੇ ਵਧਣ ਲੱਗ ਗਈਆਂ, ਮਾਧੁਰੀ ਦੇ ਨਾਲ ਵੀ। ਸੋ ਜਦੋਂ ਬੰਬੇ ਬਲਾਸਟ ਹੁੰਦਾ, ਉਸ ਦੇ ਵਿੱਚ ਵੀ Sanjay Dutt ਦਾ ਨਾਮ ਆਉਂਦਾ, ਜਿਸ ਤੋਂ ਬਾਅਦ ਮਾਧੁਰੀ ਦੀਕਸ਼ਿਤ ਵੀ Sanjay Dutt ਨੂੰ ਛੱਡ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਜਾਂਦੀ ਹੈ। ਫਿਰ ਗੱਲ ਆਉਂਦੀ ਹੈ ਕਿ Sanjay Dutt ਅੱਗੇ ਲਾਈਫ 'ਚ ਕੀ ਕਰਦੇ ਨੇ। ਉਹ ਨਸ਼ਿਆਂ ਦੇ ਕਾਰਨ ਉਹ ਆਪਣੀ ਲਾਈਫ ਨੂੰ ਬਰਬਾਦ ਕਰ ਚੁੱਕੇ ਨੇ, ਪਰ ਕੰਮ ਫਿਰ ਵੀ ਉਹ ਕਰਦੇ ਨੇ ਔਰ ਆਪਣੀ ਅਦਾਕਾਰੀ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਦੇ ਨੇ। ਦੁਨੀਆ ਭਰ ਉਹਨਾਂ ਦੇ ਫੈਨਸ ਜਿਹੜੇ ਨੇ ਕੋਨੇ-ਕੋਨੇ 'ਚ ਰਹਿੰਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਇੱਕ ਜੂਨੀਅਰ ਆਰਟਿਸਟ ਦੇ ਨਾਲ ਰਿਲੇਸ਼ਨਸ਼ਿਪ ਹੁੰਦਾ ਹੈ। ਜੂਨੀਅਰ ਆਰਟਿਸਟ ਜਿਹੜੀ ਸੈੱਟ ਤੇ ਹੀ ਮਿਲਦੀ ਹੈ ਔਰ ਉਹਨਾਂ ਦੇ ਨਾਲ ਸ਼ੂਟ ਚੱਲਦਾ ਹੈ, ਤੇ Sanjay Dutt ਦਾ ਜੂਨੀਅਰ ਆਰਟਿਸਟ ਦੇ ਨਾਲ ਵੀ ਬਹੁਤ ਲੰਬਾ ਸਮਾਂ ਨਾਮ ਜੁੜਿਆ, ਤੇ ਐਟ the and ਉਹਨਾਂ ਨੇ ਆਪਣੀ ਜਿਹੜੀ ਜੂਨੀਅਰ ਆਰਟਿਸਟ ਜਿਹੜੀ ਉਹਨਾਂ ਦੇ ਨਾਲ ਵਿਆਹ ਵੀ ਕਰਵਾਇਆ, ਉਹਨਾਂ ਦੇ ਨਾਲ ਉਹਨਾਂ ਨੇ ਰਿਲੇਸ਼ਨ ਨੂੰ ਬਹੁਤ ਜ਼ਿਆਦਾ ਸਕਸੈਸਫੁਲੀ ਜੋ ਹੈ ਹੈਂਡਲ ਵੀ ਕੀਤਾ। ਪਰ ਉਸ ਤੋਂ ਪਹਿਲਾਂ ਅਗਰ ਗੱਲ ਕਰੀਏ, ਟੀਨਾ ਦੇ ਨਾਲ ਉਹ ਵਿਆਹ ਕਰਾ ਚੁੱਕੇ ਸੀਗੇ। ਟੀਨਾ ਦੇ ਮੌਤ ਹੋ ਜਾਂਦੀ ਹੈ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ Sanjay Dutt ਦੀ ਲਾਈਫ ਦੇ ਵਿੱਚ ਕੀ ਕੁਝ ਚੱਲ ਰਿਹਾ ਡਿਪਰੈਸ਼ਨ, ਟੈਨਸ਼ਨ ਦੇ ਕਾਰਨ। ਤੇ ਉਸ ਤੋਂ ਬਾਅਦ ਉਹਨਾਂ ਦਾ ਦੂਸਰਾ ਵਿਆਹ ਹੁੰਦਾ ਹੈ। ਦੂਸਰੇ ਵਿਆਹ ਨੂੰ ਵੀ ਉਹ ਬਹੁਤ ਸਕਸੈਸਫੁਲੀ ਨਹੀਂ ਆਪਣਾ ਨਿਭਾ ਪਾਏ, ਤੇ ਫਿਰ ਤੀਸਰੇ ਵਿਆਹ ਤੋਂ ਜੋ ਹੈ ਉਹਨਾਂ ਦੇ ਟਵਿੰਸ ਹੁੰਦੇ ਨੇ। ਔਰ Sanjay Dutt ਸਿਰਫ ਹੁਣ ਇਹੀ ਗੱਲ ਬੋਲਦੇ ਨੇ ਕਿ ਇਹ ਮੇਰੀ ਲਾਈਫ ਹੈ, ਆਪਣੀ ਵਾਈਫ ਨੂੰ ਜਿਨ੍ਹਾਂ ਦੇ ਨਾਲ ਉਹਨਾਂ ਦਾ ਹੁਣ ਵਿਆਹ ਹੋਇਆ। ਲਗਾਤਾਰ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਉਹਨਾਂ ਦੇ ਜੁੜਵਾ ਬੱਚੇ ਨੇ। ਔਰ Sanjay Dutt ਦੀ ਲਾਈਫ ਦੇ ਵਿੱਚ ਅਗਰ ਗੱਲ ਕਰੀਏ, 308 Girlfriends ਦਾ ਪਤਾ ਨਹੀਂ, ਪਰ ਬਹੁਤ ਸਾਰੇ Affairs ਜਿਹੜੇ ਨੇ Sanjay Dutt ਦੇ ਅਸੀਂ ਲਗਾਤਾਰ ਸੁਣਦੇ ਆਏ ਹਾਂ। ਸੋ ਇੱਕ ਫਿਲਮ ਵੀ ਬਣੀ ਸੀਗੀ ਸੰਜੂ ਬਾਬਾ, ਜਿਸ ਨੂੰ ਰਣਬੀਰ ਕਪੂਰ ਨੇ ਉਸ ਤੇ ਲੀਡ ਤੇ ਕੰਮ ਕੀਤਾ ਉਹਨਾਂ ਦੀ ਬਾਇਓਪਿਕ ਦੇ ਵਿੱਚ। ਪਰ ਗੱਲ ਇੱਥੇ ਆਉਂਦੀ ਹੈ ਕਿ ਉਸ ਫਿਲਮ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ ਬਹੁਤ ਕੁਝ ਹਾਈਡ ਕੀਤਾ ਗਿਆ ਉਹਨਾਂ ਦੀ ਲਾਈਫ ਦੇ ਨਾਲ ਰਿਲੇਟਡ, ਬਹੁਤ ਚੀਜ਼ਾਂ ਨੂੰ ਹਾਈਡ ਕਰਕੇ ਇਸ ਫਿਲਮ ਨੂੰ ਸ਼ੂਟ ਕੀਤਾ ਗਿਆ। ਪਰ ਜੋ ਰਿਐਲਿਟੀ ਹੈ ਕਿ ਤੁਹਾਨੂੰ ਦੱਸੀਏ ਕਿ Sanjay Dutt ਦੇ ਕਿਹਨਾਂ ਕਿਹਨਾਂ ਦੇ ਨਾਲ ਅਫੇਅਰ ਸੀਗੇ। ਸੋ Sanjay Dutt ਅੱਜ ਆਪਣੀ ਲਾਈਫ ਦੇ ਵਿੱਚ ਸਟੇਬਲ ਨੇ ਔਰ ਕਾਫੀ ਹੱਦ ਤੱਕ ਨਸ਼ੇ ਛੱਡ ਵੀ ਚੁੱਕੇ ਨੇ, ਪੂਰੀ ਤਰ੍ਹਾਂ ਤਾਂ ਨਹੀਂ ਛੱਡ ਚੁੱਕੇ, ਪਰ ਆਪਣੇ ਬੱਚਿਆਂ ਨੂੰ ਦੇਖਦੇ ਨੇ, ਆਪਣੀ ਵਾਈਫ ਨੂੰ ਦੇਖਦੇ ਨੇ, ਤੇ ਹੁਣ ਆਪਣੀ ਲਾਈਫ ਦੇ ਵਿੱਚ ਉਹ ਵਧੀਆ ਕਰ ਰਹੇ ਨੇ ਔਰ ਪੰਜਾਬ ਦੇ ਵਿੱਚ ਵੀ ਉਹਨਾਂ ਦੀਆਂ ਫਿਲਮਾਂ ਆ ਰਹੀਆਂ ਨੇ। ਅੱਗੇ ਹੋਰ ਵੀ ਬਹੁਤ ਸਾਰੇ ਕਲਾਕਾਰ ਆਉਣਗੇ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।